bikram singh majithia ਦੇ ਸੰਬੰਧੀ ਹੁਣ ਤਫਤੀਸ਼ ਅੱਗੇ ਵਧ ਸਕਦੀ ਹੈ। ਕੇਂਦਰੀ ਏਜੰਸੀਆਂ ਹੁਣ ਇਸ ਮਾਮਲੇ ਦੇ ਵਿੱਚ ਆ ਸਕਦੀਆਂ ਨੇ, ਖਾਸ ਤੌਰ ਦੇ ਉੱਤੇ ਐਨਸੀਬੀ ਦੇ ਵੱਲੋਂ, ਨਾਰਕੋਟਿਕਸ ਕੰਟਰੋਲ ਬਿਊਰੋ ਦੇ ਵੱਲੋਂ ਇਸ ਮਾਮਲੇ ਨੂੰ ਓਵਰਟੇਕ ਕੀਤਾ ਜਾ ਸਕਦਾ ਹੈ। ਐਂ ਤਾਂ ਕਿਹਾ ਜਾ ਰਿਹਾ ਹੈ ਕਿਉਂਕਿ ਜਾਣਕਾਰੀ ਮੁਤਾਬਕ ਲੰਘੇ ਦਿਨੀ ਇੱਕ ਮੀਟਿੰਗ ਹੋਈ ਹੈ ਡੀਜੀਪੀ ਗੌਰਵ ਯਾਦਵ ਔਰ ਨਾਰਕੋਟਿਕਸ ਕੰਟਰੋਲ ਬਿਊਰੋ ਦੇ ਡਾਇਰੈਕਟਰ ਜਨਰਲ ਦੇ ਵਿੱਚ, ਔਰ ਉਸ ਮੀਟਿੰਗ ਤੋਂ ਬਾਅਦ ਬਹੁਤ ਕੁਝ ਵਿਚਾਰਿਆ ਜਾ ਰਿਹਾ ਹੈ। ਹੁਣ ਇਹ ਐਵੇਂ ਹੋਵੇਗਾ ਜਾਂ ਨਹੀਂ ਹੋਵੇਗਾ, ਉਹ ਵਕਤ ਤੇ ਮੁਨਹੱਸਰ ਹੈ, ਪਰ ਅੰਦਰਲੀ ਗੱਲ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਮੇਰੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਮੌਜੂਦ ਨੇ। ਡਾਕਟਰ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ, ਸਤਿ ਸ਼੍ਰੀ ਅਕਾਲ।
ਬਹੁਤ ਧੰਨਵਾਦ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਐਨਸੀਬੀ ਅਜੇ ਤੱਕ ਜੋ ਜਾਣਕਾਰੀ ਸੀਗੀ ਉਹ ਇਸ ਦੇ ਵਿੱਚ ਨਹੀਂ ਆ ਰਹੀ ਸੀ ਜਾਂ ਉਹਨੂੰ ਮਨਾ ਕਰ ਦਿੱਤਾ ਸੀ, ਪਰ ਹੁਣ ਐਂ ਲੱਗ ਰਿਹਾ ਕਿ ਦੁਬਾਰਾ bikram singh majithia ਦਾ ਮਾਮਲਾ ਐਨਸੀਬੀ ਹੁਣ ਖੋਲ ਸਕਦੀ ਹੈ।
ਨਹੀਂ ਸਾਹਿਬ ਸਿੰਘ ਜੀ, ਦੇਖੋ, ਥੋੜਾ ਨਾ ਸਮਝਣਾ ਪਏਗਾ ਸਾਨੂੰ। ਜਿਹੜਾ ਡਰੱਗ ਦਾ ਸਬਜੈਕਟ ਹੈਗਾ, ਉਹ ਕੇਂਦਰ ਦਾ ਸਬਜੈਕਟ ਵੀ ਹੈਗਾ ਤੇ ਸੂਬੇ ਦਾ ਸਬਜੈਕਟ ਵੀ ਹੈਗਾ, ਦੋਨਾਂ ਦਾ ਅਧਿਕਾਰ ਖੇਤਰ ਚ ਆਉਂਦਾ। ਕੇਂਦਰ ਦੇ ਵਿੱਚ ਏਜੰਸੀਆਂ ਕੰਮ ਕਰਦੀਆਂ ਨਾਰਕੋਟਿਕਸ ਕੰਟਰੋਲ ਬਿਊਰੋ, ਤੇ ਸੂਬੇ 'ਚ ਕੰਮ ਕਰਦੀ ਹੈ ਏਜੰਸੀਆਂ, ਸਪੈਸ਼ਲ ਟਾਸਕ ਫੋਰਸ ਕੰਮ ਕਰਦੀ ਹੈ, ਏਜੀਟੀਐਫ ਕੰਮ ਕਰਦੀ ਹੈ, ਕਾਊਂਟਰ ਇੰਟੈਲੀਜੈਂਸਿਸ ਕੰਮ ਕਰਦੀਆਂ ਹੈਗੀਆਂ, ਲੋਕਲ ਪੁਲਿਸ ਕੰਮ ਕਰਦੀ ਹੈਗੀ ਆ। ਔਰ ਪਰਚੇ ਦੇਣ ਦਾ ਸਾਰਿਆਂ ਕੋਲ ਅਧਿਕਾਰ ਵੀ ਹੈਗਾ ਤੇ ਇਹਨਾਂ ਦੇ ਕੋਲ ਜਿਹੜਾ ਕਾਨੂੰਨੀ ਪ੍ਰਕਿਰਿਆ ਚਲਾਣੀ, ਕੋਰਟ ਤੱਕ ਜਾਣਾ, ਸਜ਼ਾ ਕਰਾਣੀ, ਪ੍ਰੋਸੀਕਿਊਸ਼ਨ ਕਰਾਣੀ, ਉਹ ਸਾਰੀਆਂ ਚੀਜ਼ਾਂ ਦੇ ਅਧਿਕਾਰ ਦੋਨਾਂ ਸੂਬੇ ਦੀਆਂ ਏਜੰਸੀਆਂ ਵੀ ਕੋਲ ਹੈ ਤੇ ਕੇਂਦਰ ਦੀਆਂ ਏਜੰਸੀਆਂ ਵੀ ਕੋਲ ਹੈ। ਲੇਕਿਨ ਗੱਲ ਇਹ ਹੈ ਕਿ ਜਿਹੜਾ ਐਨਸੀਬੀ ਹੈ, ਨਾਰਕੋਟਿਕਸ ਕੰਟਰੋਲ ਬਿਊਰੋ, ਅਗਰ ਉਹਨੇ ਕਿਸੇ ਡਰੱਗ ਕੇਸ 'ਚ ਕਾਰਵਾਈ ਕਰਨੀ ਹੈ ਤੇ ਉਹ ਕੇਸ ਜਿਹੜਾ ਉਹ ਤਾਂ 2022 ਦਾ ਦਰਜ ਹੈ bikram singh majithia ਤੇ, ਜਿਹਦੇ ਵਿੱਚ ਹਜੇ ਤੱਕ ਜਿਹੜੇ ਪ੍ਰਤੱਖ ਪ੍ਰਮਾਣ ਜਿਹੜੇ ਆ ਉਹ ਸਾਹਮਣੇ ਨਹੀਂ ਆਏ ਵੀ bikram singh majithia ਦਾ ਡਰੱਗ ਟ੍ਰੇਲ ਦੇ ਵਿੱਚ, ਡਰੱਗ ਰੈਕਟ 'ਚ ਕੀ ਰੋਲ ਸੀਗਾ, ਕਿਉਂਕਿ ਹਜੇ ਤੱਕ ਜਿਹੜੀ ਉਹਨੂੰ ਬੇਲ ਮਿਲੀ ਹੈ ਹਾਈ ਕੋਰਟ ਦੇ ਵਿੱਚ ਜਾਂ ਸੁਪਰੀਮ ਕੋਰਟ 'ਚ ਜਿਹੜਾ ਰਿਟ ਲਿਖਿਆ ਗਿਆ, ਉਹਦੇ 'ਚ ਵੀ ਇਹ ਗੱਲ ਕਲੀਅਰ ਲਿਖੀ ਹੋਈ ਹੈ ਕਿ ਹਜੇ ਤੱਕ ਬਿਕਰਮ ਮਜੀਠੀਏ ਦਾ ਕੋਲੋਂ ਕੋਈ ਰਿਕਵਰੀ ਡਰੱਗ ਦੀ ਨਹੀਂ ਹੋਈ ਹੈ ਤੇ ਇਹ ਡਰੱਗ ਦੇ ਇਹਦਾ ਨੈਕਸਸ ਦੇ ਹੋਣ ਦੇ ਹਜੇ ਪੱਕੇ ਪੁਖਤਾ ਸਬੂਤ ਵੀ ਨਹੀਂ ਹੈਗੇ। ਦੂਜੀ ਜਿਹੜੀ ਗੱਲ ਮੈਂ ਤੁਹਾਡੇ ਨਾਲ ਗੱਲ ਕਰਦਾ ਕਿ ਐਨਡੀਪੀਐਸ ਦੇ ਪਰਚੇ 'ਚ ਹੀ, ਉਹਦੇ ਵਿੱਚ ਹੀ ਨਾਰਕੋਟਿਕਸ ਕੰਟਰੋਲ ਬਿਊਰੋ ਜਿਹੜਾ ਆਪਣੀ ਕਾਰਵਾਈ ਕਰ ਸਕਦਾ, ਲੇਕਿਨ ਜਿਹੜਾ ਮੌਜੂਦਾ ਬਿਕਰਮ ਮਜੀਠੀਆ ਤੇ ਪਰਚਾ, ਉਹ ਵਿਜੀਲੈਂਸ ਬਿਊਰੋ ਵੱਲੋਂ ਆਮਦਨ ਤੋਂ ਵੱਧ ਜਾਇਦਾਦ ਦਾ ਪਰਚਾ। ਹਾਂ, ਇਹਦੇ ਵਿੱਚ ਈਡੀ ਜ਼ਰੂਰ ਇੰਟਰਫੇਅਰ ਕਰ ਸਕਦੀ ਹੈ, ਜਿਹਦੇ ਵਿੱਚ ਮਨੀ ਲਾਂਡਰਿੰਗ ਐਕਟ ਦੇ ਵਿੱਚ ਉਹ 'ਚ ਪਰਚਾ ਦਰਜ ਹੋ ਸਕਦਾ। ਈਡੀ ਕੋਲ ਅਧਿਕਾਰ ਹੁੰਦਾ ਕਿ ਵਿਦੇਸ਼ੀ ਕੰਪਨੀਆਂ ਦਾ ਪੈਸਾ ਇੱਥੇ ਇਨਵੈਸਟ ਹੋਇਆ ਜਾਂ ਇੱਥੋਂ ਬਾਹਰ ਗਿਆ ਪੈਸਾ, ਜਾਂ ਇਹ ਜਿਹੜਾ ਬਲੈਕ ਮਨੀ ਯੂਜ਼ ਹੋਈ ਆ ਪ੍ਰਾਪਰਟੀਆਂ ਦੇ ਵਿੱਚ, ਜਿਵੇਂ ਵਿਜੀਲੈਂਸ ਦੇ ਜਿਹੜੇ ਵਕੀਲ ਨੇ ਉਹ ਸੌਫਟ ਉਹ ਕਹਿ ਰਹੇ ਨੇ ਕਿ ਅਸੀਂ ਸ਼ਿਮਲੇ ਦੇ ਵਿੱਚ ਪ੍ਰਾਪਰਟੀਆਂ ਲੱਭੀਆਂ ਜਿਹਦੇ ਵਿੱਚ 1402 ਹੈਕਟੇਅਰ ਜ਼ਮੀਨ ਦੇ ਦਸਤਾਵੇਜ਼ ਲੱਭੇ ਨੇ। ਲੇਕਿਨ ਅਗਰ ਉਹਦੇ 'ਚ ਹੁਣ ਇਹ ਜੇ ਇਹਨਾਂ ਦੀ ਗੱਲ ਸੱਚ ਹੈ, ਸੌਫਟ ਦੀ ਗੱਲ ਸੱਚ ਹੈ, ਤੇ ਇਹਦੇ 'ਚ ਕਿਹੜਾ ਪੈਸਾ ਯੂਜ਼ ਹੋਇਆ, ਉਹਦੀ ਮਾਰਕੀਟ ਵੈਲਿਊ ਕਿੰਨੀ ਹੈ, ਸਰਕਾਰੀ ਵੈਲਿਊ ਕਿੰਨੀ ਹੈ, ਬੈਂਕਾਂ ਦੇ ਵਿੱਚ ਜਿਹੜੀਆਂ ਕੰਪਨੀਆਂ 'ਚ ਪੈਸੇ ਜਮ੍ਹਾਂ ਹੋਏ ਆ। ਹਾਲਾਂਕਿ ਕੰਪਨੀਆਂ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਬਿਕਰਮ ਮਜੀਠੀਆ ਨੇ ਆਪਣੇ ਉਹਨਾਂ ਦੇ ਡਾਇਰੈਕਟਰ ਦੀ ਜਿਹੜਾ ਸੀਗੀ ਕੁਰਸੀ, ਉਹ ਤੋਂ ਰਿਜ਼ਾਈਨ ਕਰ ਦਿੱਤਾ ਸੀ, ਲੇਕਿਨ ਕੁਝ ਇੱਕ ਨਾਮ ਜਿਵੇਂ ਆਮ ਬੰਦਾ ਹੁੰਦਾ, ਸ਼ੇਅਰ ਉਹਦੇ ਕੋਲ 12.5% ਉਸ ਕੰਪਨੀ ਦੇ ਹੈਗੇ ਸੀ। ਉਹਦੇ ਬਾਰੇ ਜਾਂਚ ਕਰ ਸਕਦੀ ਈਡੀ। ਲੇਕਿਨ ਜੇ ਆਪਾਂ ਗੱਲ ਕਰੀਏ ਕਿ ਨਾਰਕੋਟਿਕਸ ਕੰਟਰੋਲ ਬਿਊਰੋ bikram majithia ਦੇ ਇਸ ਕੇਸ 'ਚ ਦਖਲਅੰਦਾਜ਼ੀ ਕਰ ਸਕਦੀ, ਉਹ ਨਹੀਂ ਹੋ ਸਕਦਾ। ਹਾਂ, ਜਿਹੜੀ ਮੀਟਿੰਗ ਹੈ ਉਹਦਾ ਏਜੰਡਾ ਹੋਰ ਹੋ ਸਕਦਾ। ਏਜੰਡਾ ਕਿਵੇਂ ਹੋਰ ਹੋ ਸਕਦਾ, ਮੈਂ ਤੁਹਾਨੂੰ ਥੋੜਾ ਬਰੀਫ 'ਚ ਲੈ ਜਾਂਦਾ। ਦੇਖੋ, ਪੰਜਾਬ ਜਿਹੜਾ ਨਾ ਇੱਕ ਪਾਕਿਸਤਾਨ ਦੀ ਬਾਰਡਰ ਸਟੇਟ ਹੈ। ਖਾਸ ਕਰਕੇ ਜਦੋਂ ਮਾਨਸੂਨ ਦਾ ਸੀਜ਼ਨ ਆਉਂਦਾ ਤੇ ਪਾਣੀ ਜਿਹੜਾ ਨਾ ਫਲੱਡ ਆ ਜਾਂਦੇ ਆ, ਔਰ ਸਾਡਾ ਭੂਗੋਲਿਕ ਸਟਰਕਚਰ ਪਾਕਿਸਤਾਨ ਦੇ ਨਾਲ ਇਉਂ ਹੈ ਕਿ ਰਾਵੀ ਦਰਿਆ ਸੱਪ ਵਾਂਗੂ ਘੁੰਮਦਾ, 7-8 ਵਾਰੀ ਉੱਧਰ, 7-8 ਵਾਰੀ ਇੱਧਰ, ਯਾਨੀ ਇੱਕ ਕਦੀ ਇੱਧਰ ਆਉਂਦਾ, ਕਦੀ ਉੱਧਰ ਜਾਂਦਾ। ਹੁਣ ਤੁਸੀਂ ਕਈ ਵਾਰ ਦੇਖਿਆ ਹੋਣਾ ਕਿ ਪਾਕਿਸਤਾਨ ਤੋਂ ਡਰੱਗ ਜਿਹੜੀਆਂ ਫਲੋਟ ਵੀ ਕੀਤੀਆਂ ਜਾਂਦੀਆਂ, ਕਿਉਂਕਿ ਪਾਣੀ ਦਾ ਫਲੋ ਇੱਧਰ ਹੁੰਦਾ, ਫਿਰ ਇੱਧਰੋਂ ਉੱਧਰ ਜਾਂਦਾ, ਤੇ ਉਹ ਪੁਆਇੰਟ ਲੱਭ ਲੈਂਦੇ ਆ ਕਿ ਪਾਣੀ ਇੱਧਰੋਂ ਉੱਧਰ ਜਾਣਾ ਟਿਊਬਾਂ ਦੇ ਨਾਲ, ਬੋਟਲਾਂ ਦੇ ਨਾਲ ਜਿਹੜੀਆਂ ਉਹਦੇ ਨਾਲ, ਜਾਂ ਕਈ ਵਾਰੀ ਬੰਦੇ ਵੀ ਜਿਹੜੇ ਆ ਉਹ ਫਲੋ ਕਰਕੇ ਇੱਧਰ ਆ ਜਾਂਦੇ ਆ, ਇੱਧਰ ਜਾਂਦੇ ਆ, ਉੱਧਰੋਂ ਇੱਧਰ ਆਉਂਦੇ ਆ, ਉਹ ਡਰੱਗ ਦੀ ਖੇਪ ਲੈ ਆਉਂਦੇ ਆ। ਔਰ ਇੱਦਾਂ ਦੀ ਕਾਊਂਟਰ ਇੰਟੈਲੀਜੈਂਸ ਨੇ ਪੰਜਾਬ ਦੇ ਬੰਦੇ ਫੜੇ ਵੀ ਆ ਜਿਹੜੇ ਪਾਣੀ ਦੇ ਰਾਵੀ ਦਰਿਆ ਦੇ ਨਾਲ ਪਹਿਲਾਂ ਫਲੋ ਦੇ ਨਾਲ ਉੱਧਰ ਗਏ, ਫਿਰ 2 ਦਿਨ ਉੱਥੋਂ ਰਹੇ, ਡਰੱਗ ਦੀ ਕੰਸਾਈਨਮੈਂਟ ਲੈ ਕੇ ਉਹ ਦੂਜੀ ਫਲੋ ਦੇ ਨਾਲ ਵਾਪਸ ਆ ਗਏ, ਕਿਉਂਕਿ ਫਲੋ ਆਂਦਾ ਜਾਂਦਾ 6-7 ਵਾਰ। ਔਰ ਕਿਉਂ ਇਸ ਕਰਕੇ ਇਹ ਜਿਹੜਾ ਮੌਨਸੂਨ ਦਾ ਸੀਜ਼ਨ ਹੁੰਦਾ, ਪਾਣੀ ਦਾ ਸੀਜ਼ਨ ਹੁੰਦਾ, ਇਹਦੇ 'ਚ ਜਿਹੜੀ ਡਰੱਗ ਦੀ ਤਸਕਰੀ ਹੈ ਪੰਜਾਬ ਤੇ ਪਾਕਿਸਤਾਨ ਦੇ ਬਾਰਡਰ ਤੇ ਵੱਧ ਜਾਂਦੀ ਹੈ। ਕਾਰਨ ਇਹ ਹੈ, ਫੈਂਸਿੰਗ ਟੁੱਟ ਜਾਂਦੀ ਹੈ ਪਾਣੀ ਦੇ ਬਹਾਵ ਦੇ ਨਾਲ, ਔਰ ਦੂਰ ਦੂਰ ਤੱਕ BSF ਦੀ ਗਸ਼ਤ ਵੀ ਰੁਕ ਜਾਂਦੀ ਹੈ, ਉੱਤੇ ਵੀ ਅਸਰ ਪੈਂਦਾ। ਡਰੋਨ ਦੇ ਨਾਲ, ਸਰਵੇਲੈਂਸ ਦੇ ਨਾਲ ਜ਼ਰੂਰ ਉਹ ਗਸ਼ਤ ਕੀਤੀ ਜਾਂਦੀ ਹੈ, ਲੇਕਿਨ ਉਹ ਉਸ ਨੂੰ ਫਾਈਨ ਮੋਨੀਟਰਿੰਗ ਤੱਕ ਨਹੀਂ ਕੀਤਾ ਜਾ ਸਕਦਾ। ਹੁਣ ਮੈਂ ਤੁਹਾਨੂੰ ਦੱਸਦਾ ਕਿ ਦੇਖੋ, ਜਿਵੇਂ ਪਿਛਲੇ ਸਾਲ ਹੈ, 2023 ਦੀ ਗੱਲ ਹੀ ਕਰੀਏ, 1161 ਕਿਲੋ ਹੈਰੋਇਨ ਪਕੜੀ ਗਈ ਪੰਜਾਬ ਚੋਂ। ਕਹਿਣ ਦੇ ਨਾਲ ਹੁੰਦਾ, ਮੂੰਹ ਨਾਲ, 1 ਕਿਲੋ ਦੀ ਕੀਮਤ 5 ਕਰੋੜ ਹੈ। ਪਿਛਲੇ ਸਾਲ ਜਿਹੜਾ 2024 ਗਿਆ, 1099 ਕਿਲੋ ਹੈਰੋਇਨ ਫੜੀ ਗਈ। 517 ਦੇ ਆਸ-ਪਾਸ ਡਰੋਨ ਜਿਹੜੇ ਆ ਉਹ ਇਹਨਾਂ ਨੇ ਸਰਵੇਲੈਂਸ ਕੀਤੇ ਆ ਕਿ 517 ਡਰੋਨ ਅਸੀਂ ਦੇਖੇ ਆ ਪਾਕਿਸਤਾਨ ਤੋਂ ਜਿਹੜੇ ਇੱਧਰ ਆਏ ਡਰੱਗ ਲੈ ਕੇ।
ਵਿੱਚੋਂ 257 ਦੇ ਆਸ-ਪਾਸ ਮੇਰਾ ਖਿਆਲ ਇਹਨਾਂ ਨੇ ਸੁੱਟ ਲਏ ਸੀਗੇ ਡਰੋਨ। 257 ਐਗਜ਼ੈਕਟ ਫਿਗਰ ਇਹੀ ਹੈ, ਇਹਨਾਂ ਨੇ ਸੁੱਟ ਲਏ ਸੀ ਬਾਰਡਰ ਦੇ ਉੱਤੇ। ਉੱਥੋਂ ਵੀ 185 ਕਿਲੋ ਹੈਰੋਇਨ ਉੱਥੋਂ ਡਰੋਨਸ ਦੇ ਤੋਂ ਫੜੀ ਗਈ। ਹੁਣ ਇਹ ਤਾਂ ਡਰੋਨ ਆਉਂਦੇ ਆ ਜਿਹੜੇ ਪਾਕਿਸਤਾਨ ਤੋਂ ਆਉਂਦੇ ਆ। ਹੁਣ ਇਹਦਾ ਮਤਲਬ ਡਰੱਗ ਦਾ ਇੱਕ ਚੈਨਲ ਜਿਹੜਾ ਪੰਜਾਬ ਦਾ ਇਸਤੇਮਾਲ ਕੀਤਾ ਜਾ ਰਿਹਾ, ਔਰ ਇੱਥੋਂ ਦੀਆਂ ਜਿਹੜੀਆਂ ਕੰਸਾਈਨਮੈਂਟਸ ਆ ਉਹ ਹੁਣ ਦਿੱਲੀ ਤੱਕ ਜਾਣੀਆਂ ਸ਼ੁਰੂ ਹੋ ਗਈਆਂ। ਪੰਜਾਬ ਨੂੰ ਉਹ ਹੱਬ ਬਣਾ ਲਿਆ। ਪੰਜਾਬ ਦੀ ਅਸਲ 'ਚ ਸਾਡੀ ਨਾ ਭੂਗੋਲਿਕ ਸਥਿਤੀ ਤਾਂ ਤੁਹਾਨੂੰ ਮੈਂ ਦੱਸਿਆ, ਇਹਦੇ ਕਰਕੇ ਪ੍ਰੋਬਲਮ ਹੈ। ਇੱਕ ਤਾਂ ਡਰੋਨ ਪ੍ਰੋਬਲਮ ਹੈ, ਦੂਜੀ ਪ੍ਰੋਬਲਮ ਜਿਹੜਾ ਹੈਗਾ ਸਾਡਾ ਫਲੱਡ ਹੈ ਤੇ ਰਾਵੀ ਦਾ ਪਾਣੀ ਹੈਗਾ। ਇਹਨਾਂ ਕਰਕੇ ਸਾਡੇ ਇੱਥੇ ਇਹ ਮੌਨਸੂਨ ਸੀਜ਼ਨ ਦੇ ਵਿੱਚ ਡਰੱਗਸ ਦੀ ਆਮਦ ਜ਼ਿਆਦਾ ਹੋ ਜਾਂਦੀ ਹੈ। ਔਰ ਜੇ ਤੁਸੀਂ 2024-23 ਦਾ ਵੀ ਅੰਕੜਾ ਦੇਖੋਗੇ ਨਾ, 2023 ਦੇ ਵਿੱਚ ਜਿਹੜਾ ਜੂਨ, ਜੁਲਾਈ, ਅਗਸਤ ਦਾ ਮਹੀਨਾ ਸੀ, ਇੱਕਦਮ ਪੀਕ ਤੇ ਆ ਗਿਆ ਸੀ ਡਰੱਗ ਦੀ ਰਿਕਵਰੀ, ਇੱਕਦਮ ਪੀਕ ਤੇ ਆ ਗਈ ਸੀ। 2024 ਦਾ ਵੀ ਤੁਸੀਂ ਪਿਛਲੇ ਸਾਲ ਦਾ ਜੇ ਗ੍ਰਾਫ ਦੇਖੋਗੇ ਤੇ ਜੂਨ, ਜੁਲਾਈ, ਅਗਸਤ ਜਦੋਂ ਬਾਰਿਸ਼ਾਂ ਦੇ ਦਿਨ ਹੁੰਦੇ ਆ, ਇੱਕਦਮ ਹੈਰੋਇਨ ਦਾ ਗ੍ਰਾਫ ਜਿਹੜਾ ਰਿਕਵਰੀ ਦਾ ਵੱਧਦਾ, ਕਿਉਂਕਿ ਇਹ ਤਾਂ ਕੰਸਾਈਨਮੈਂਟਸ ਉਹ ਹੈ ਜਿਹੜੀਆਂ ਫੜੀਆਂ ਗਈਆਂ। ਤੇ ਤੁਸੀਂ ਹਿਸਾਬ ਲਾਓ ਇੰਨੀਆਂ ਕੀ ਪਹੁੰਚ ਜਾਂਦੀਆਂ ਅੰਦਰ ਅਵੈਧ ਤਰੀਕੇ ਨਾਲ ਡਰੋਨ ਦੇ ਨਾਲ। ਜੇ ਦੋ ਮੰਨ ਲਓ 517 ਡਰੋਨ ਚੋਂ 257 ਹੀ ਇਹਨਾਂ ਨੇ ਸਰਵੇਲੈਂਸ ਹੋਏ ਆ, ਅੱਧੇ ਡਰੋਨ ਤਾਂ ਨਿਕਲ ਗਏ ਨਾ, ਅੱਧੇ ਡਰੋਨ ਤਾਂ ਸਾਡੇ ਹੱਥ ਹੀ ਨਹੀਂ ਨਾ ਆਏ। ਤੇ ਫਿਰ ਇਹਦਾ ਮਤਲਬ ਡਰੱਗ ਦੀਆਂ ਖੇਪ ਸੁੱਟ ਕੇ ਕਿਤੇ ਨਾ ਕਿਤੇ ਗਏ ਆ। ਔਰ ਉਹ ਹੁਣ ਜਿਹੜੀ ਗੱਲ ਸਾਹਿਬ ਸਿੰਘ ਜੀ ਇਹ ਹੈ ਕਿ ਨਾਰਕੋਟਿਕਸ ਕੰਟਰੋਲ ਬਿਊਰੋ ਦਾ, ਕਿਉਂਕਿ ਪੰਜਾਬ ਤੋਂ ਡਰੱਗ ਜਿਹੜੀ ਆ ਬਾਕੀ ਸੂਬਿਆਂ ਨੂੰ ਵੀ ਚਲੀ ਜਾਂਦੀ ਹੈ। ਹਿਮਾਚਲ 'ਚ ਵੀ ਬਹੁਤ ਪਿੱਛੇ ਜਿਹੇ ਦੇਖਿਆ ਕਿ ਉੱਥੇ ਡਰੱਗ ਸਮਗਲਰਸ ਫੜੇ ਗਏ, ਹਰਿਆਣੇ ਵੀ ਫੜੇ ਗਏ। ਤੇ ਇਹ ਜਿਹੜੀ ਨਾ ਚੀਜ਼ ਹੈ ਕਿ ਨਾਰਕੋਟਿਕਸ ਕੰਟਰੋਲ ਬਿਊਰੋ, ਇਸੇ ਕਰਕੇ ਜਿਹੜੀ ਮੈਨੂੰ ਲੱਗਦਾ, ਮੈਨੂੰ ਜਾਪਦਾ ਕਿ ਡੀਜੀਪੀ ਜਿਹੜੇ ਗੌਰਵ ਯਾਦਵ ਨੇ ਮੀਟਿੰਗ ਕਰਕੇ ਗਏ ਨੇ ਕਿ ਪੰਜਾਬ ਬਾਰਡਰ ਦੇ ਉੱਤੇ ਆਪਾਂ ਸੁਰੱਖਿਆ ਨੂੰ ਕਿਵੇਂ ਵਧਾ ਸਕਦੇ ਹਾਂ, ਔਰ ਜੇ ਇਹਦੀਆਂ ਜਿਹੜੀਆਂ ਡਰੱਗਸ ਆ ਰਹੀਆਂ ਇਹਨਾਂ ਨੂੰ ਆਪਾਂ ਕਿਵੇਂ ਰੋਕ ਸਕਦੇ ਹਾਂ, ਹੋਰ ਆਪਾਂ ਇਹਦੇ ਲਈ ਕੀ ਉਪਰਾਲੇ ਕਰ ਸਕਦੇ ਹਾਂ। ਦੇਖੋ ਪਤਾ ਕੀ ਹੈ, ਇੱਕ ਗੱਲ ਤਾਂ ਕਲੀਅਰ ਹੈਗੀ ਹੈ ਕਿ ਡੀਜੀਪੀ ਗੌਰਵ ਯਾਦਵ ਆਪਣੇ ਆਪ 'ਚ ਇੱਕ ਸਕਸ਼ਮ ਪੁਲਿਸ ਅਫਸਰ ਹੈ। ਸਕਸ਼ਮ ਪੁਲਿਸ ਅਫਸਰ ਦਾ ਮੈਂ ਇਲੈਬੋਰੇਟ ਕਰ ਦੇਣਾ, ਉਹ ਹੁੰਦਾ ਜਿਹਦੇ ਸਾਰੇ ਡਿਪਾਰਟਮੈਂਟਸ ਦੇ ਚੀਫਸ ਦੇ ਨਾਲ ਚੰਗੇ ਤਾਲਮੇਲ ਹੁੰਦੇ ਆ। ਮੰਨ ਲਓ NIA ਹੈ, ਬਹੁਤ ਅੱਛਾ ਤਾਲਮੇਲ ਹੈ, NCB ਹੈ, ਬਹੁਤ ਅੱਛਾ ਤਾਲਮੇਲ ਹੈ, BSF ਹੈ, ਉਹਨਾਂ ਦੇ DG ਨਾਲ ਬਹੁਤ ਅੱਛਾ। ਫਿਰ ਇਹ ਜੁਆਇੰਟ ਚੱਲਣਾ ਪੈਂਦਾ, ਠੀਕ ਹੈ ਨਾ। ਜੇ ਜੁਆਇੰਟ ਨਹੀਂ ਚੱਲਣਗੇ ਤੇ ਫਿਰ ਕਿਤੇ ਨਾ ਕਿਤੇ ਲੈਪਸ ਰਹਿ ਜਾਂਦੇ ਆ ਤੇ ਉਹਦਾ ਫਾਇਦਾ ਤਸਕਰ ਉਠਾਉਂਦੇ ਆ। ਹੁਣ ਇਹ ਜਿਹੜਾ NCB ਦਾ ਤੇ ਇਹਦਾ ਚੱਲ ਰਿਹਾ, ਇਸੇ ਗੱਲ ਕਰਕੇ ਚੱਲ ਰਿਹਾ ਵੀ ਸੂਬੇ 'ਚੋਂ ਹੋਰ ਆਪਾਂ ਡਰੱਗ ਜਿਹੜੀ ਆਈ ਹੋਈ ਹੈ ਜਾਂ ਨਹੀਂ ਆਪਾਂ ਇੱਧਰੋਂ ਬਾਕੀ ਜਾ ਰਹੀ ਹੈ, ਕੁਛ ਇਨਪੁਟਸ ਹੈਗੇ ਸ਼ੇਅਰ ਕੀਤੇ ਜਾਣ। ਕੁਛ ਹੋ ਸਕਦਾ ਦਿੱਲੀ ਵੱਲ, ਬੰਬੇ ਵੱਲ ਬੰਦੇ ਫੜੇ ਗਏ ਹੋਣ, ਉਹ NCB ਨੇ ਫੜੇ ਹੋਣ, ਉਹ ਇਨਪੁਟਸ ਸ਼ੇਅਰ ਕੀਤੇ ਜਾਣ ਜਾਂ ਇੱਥੋਂ ਸ਼ੇਅਰ ਕੀਤੇ ਜਾਣ ਕਿ ਬੰਬੇ ਆਹ ਡਰੱਗਸ ਜਾ ਰਹੀਆਂ। ਇਸ ਕਰਕੇ ਇਹ ਦੋਨਾਂ ਦਾ ਏਜੰਸੀਆਂ ਕੇਂਦਰ ਦੀਆਂ ਨਾਲ ਤਾਲਮੇਲ ਕੀਤਾ ਜਾਣਾ ਸਾਡੇ ਲਈ ਬਹੁਤ ਜ਼ਰੂਰੀ ਹੋ ਜਾਂਦਾ ਸੂਬੇ ਲਈ।
ਕਾਰਨ ਉਹਦਾ ਇਹ ਹੈਗਾ ਕਿ ਇੱਥੋਂ ਦੀ ਜਿਹੜੀ ਬਾਰਡਰ ਬੈਲਟ ਹੈ ਨਾ 553 ਕਿਲੋਮੀਟਰ ਦੀ, ਕੋਈ ਜ਼ਿਆਦਾ ਵਿਕਸਿਤ ਨਹੀਂ ਹੈਗੀ। ਉੱਥੇ ਦੇ ਲੋਕ, ਉੱਥੇ ਖੇਤੀਬਾੜੀ ਦਾ ਕਿੱਤਾ ਹੈ। ਉਰੇ 40-40 ਕਿਲੋਮੀਟਰ ਤੱਕ ਤਾਂ ਤੁਸੀਂ ਸਮਝ ਲਓ ਵੀ ਕੋਈ ਕਿੱਤਾ ਹੀ ਹੈ ਨਹੀਂ ਗਾ ਨਾ, ਸਿਰਫ ਕਿਸਾਨੀ ਦਾ ਕਿੱਤਾ ਹੈਗਾ। ਉਹ ਵੀ ਅੱਜ ਕੱਲ੍ਹ ਘਾਟੇ ਤੇ ਮੁਨਾਫੇ ਦਾ ਤਾਂ ਕਿੱਤਾ ਰਿਹਾ ਹੀ ਨਹੀਂ ਕਿਸਾਨੀ ਦਾ। ਕਿਸਾਨ ਤਾਂ ਆਪ ਕਰਜ਼ਾਈ ਹੋਇਆ ਪਿਆ। ਹੁਣ ਉੱਥੇ ਲਾਲਚ ਦਿੱਤਾ ਜਾਂਦਾ, ਕੋਰੀਅਰਸ ਨੂੰ ਲਾਲਚ ਦਿੱਤਾ ਜਾਂਦਾ ਵੀ ਤੁਸੀਂ ਇੱਥੋਂ ਆਹ ਲਿਫਾਫਾ ਚੱਕ ਕੇ ਫਲਾਣੀ ਜਗ੍ਹਾ ਪਹੁੰਚਾ ਦਿਓ, ਤੁਹਾਨੂੰ ਪੈਸੇ ਪਹੁੰਚਾ ਦਿੰਦੇ ਹਾਂ। ਤੋ ਇਸ ਕਰਕੇ ਬਈ ਉਸ ਚੀਜ਼ਾਂ ਤੋਂ ਬਚਾਅ ਕਰਾਉਣਾ, ਉਸ ਚੀਜ਼ਾਂ ਦੇ ਉੱਤੇ ਫਾਈਂਡ ਆਪਰੇਸ਼ਨ ਕਰਨੇ, ਫਾਈਨ, ਇਹ ਕੰਮ ਤਾਂ ਚੱਲਦੇ ਰਹਿੰਦੇ ਆ ਪੁਲਿਸ ਦੇ। ਲੇਕਿਨ ਜਿਹੜੀ ਇਹ ਮੀਟਿੰਗ ਹੋਈ ਹੈ, ਜੇ ਤੁਸੀਂ ਆਪਾਂ ਸੋਚੀਏ ਕਿ ਬਿਕਰਮ ਮਜੀਠੀਆ ਵਾਲੇ ਕੇਸ ਉਹਦੇ ਕਰਕੇ ਨਹੀਂ ਹੈ, ਕਿਉਂਕਿ ਉਹਦੇ ਕੇਸ 'ਚ ਈਡੀ ਇੰਟਰਫੇਅਰ ਕਰ ਸਕਦੀ ਹੈ, ਜਿਹੜਾ ਕਿ ਈਡੀ ਨੇ 2014 'ਚ ਇੱਕ ਵਾਰ ਸੰਮਣ ਕੀਤਾ ਸੀ, ਮੁੜ ਕੇ ਫਾਈਲ ਉਹਨਾਂ ਨੇ ਬੰਦ ਕਰ ਦਿੱਤੀ।
ਡਾਕਟਰ ਸਾਹਿਬ, ਸਵਾਲ ਇਹੀ ਬਣਦਾ ਨਾ ਕਿ ਜਦੋਂ ਡਿਸਪ੍ਰੋਪੋਰਸ਼ਨੇਟ ਐਸੈਟਸ ਦਾ ਕੇਸ ਦਰਜ ਹੁੰਦਾ, ਉਦੋਂ ਹੀ ਐਨਸੀਬੀ ਦੇ ਵੱਲੋਂ ਚਿੱਠੀ ਲਿਖ ਕੇ ਤੇ ਮੰਗ ਕਰ ਲਈ ਜਾਂਦੀ ਹੈ ਕਿ ਅਸੀਂ ਇਹ 'ਚ ਜਾਂਚ ਕਰਨਾ ਚਾਹੁੰਦੇ ਹਾਂ, ਫਿਰ ਮੰਗ ਹੀ ਨਹੀਂ ਸੀ ਕਰਨੀ ਚਾਹੀਦੀ?
ਦੇਖੋ, ਜਾਂਚ ਡਰੱਗ ਦੇ ਕੇਸ ਦੀ ਉਹ ਕਰ ਸਕਦੇ। ਮੈਂ ਤੁਹਾਨੂੰ ਫੇਰ ਗੱਲ ਕਲੀਅਰ ਕਰਦਾ, 2022 ਦੇ ਮਸਲੇ ਦੀ, 2021 ਦੇ ਮਾਮਲੇ ਦੀ ਕਰ ਸਕਦੇ ਆ, ਜਿਹਦੇ ਵਿੱਚ ਚਰਨਜੀਤ ਚੰਨੀ ਦੀ ਸਰਕਾਰ ਦੇ ਵਿੱਚ ਪਰਚਾ ਦਰਜ ਕੀਤਾ ਗਿਆ ਸੀ, ਜਿਹੜਾ ਐਸਟੀਐਫ ਈਡੀ ਦੀ ਹੀ ਇੱਕ ਲੈਟਰ ਜਿਹੜੀ ਸੀਗੀ, ਈਡੀ ਦੀ ਹੀ ਇੱਕ ਫਾਈਂਡਿੰਗ ਸੀ, ਉਹਦੇ ਉੱਤੇ ਐਸਟੀਐਫ ਨੇ ਆਪਣੀ ਅਪਰੂਵਲ ਦਿੱਤੀ ਔਰ ਅਟੈਸਟ ਕੀਤਾ ਤੇ ਉਹਦੇ ਉੱਤੇ ਪਰਚਾ ਦਰਜ ਹੋਇਆ। ਉਹਦੇ ਉੱਤੇ ਹੋ ਸਕਦਾ ਕਿ ਜੇ ਤੁਸੀਂ ਕਹੋ ਕਿ ਇਹ ਇਸ ਕੇਸ ਦੇ ਵਿੱਚ ਡੀਏ ਦੇ ਕੇਸ 'ਚ ਐਨਸੀਬੀ ਆ ਜੇ, ਇਹਦੇ 'ਚ ਨਹੀਂ ਆ ਸਕਦੀ। ਡੀਏ ਦੇ ਕੇਸ 'ਚ ਵੱਧ ਤੋਂ ਵੱਧ ਜੇ ਵਿਜੀਲੈਂਸ ਦੇਖੂਗੀ ਕਿ ਇਹਦੇ 'ਚ ਫੋਰਨ ਟ੍ਰਾਂਜੈਕਸ਼ਨਸ ਹੈਗੀਆਂ ਜਾਂ ਇਹ ਹੈਗਾ, ਵੱਧ ਤੋਂ ਵੱਧ ਉਹ ਈਡੀ ਨੂੰ ਲੈਟਰ ਲਿਖ ਸਕਦੇ ਆ, ਈਡੀ ਇੱਧਰ ਲੈਟਰ ਲਿਖ ਸਕਦੀ ਹੈ। ਹਾਂ, ਜਿਹੜੇ ਪੁਰਾਣੇ ਡਰੱਗ ਕੇਸ ਹੈ ਪੰਜਾਬ ਦੇ, ਦੇਖੋ ਗੱਲ ਨਹੀਂ ਸਮਝਦੇ, ਜਿਹੜੇ ਮੰਨ ਲਓ ਭੋਲਾ ਡਰੱਗ ਕੇਸ ਹੈਗਾ ਵਾ, ਰਾਜੇ ਕੰਦੋਲੇ ਵਾਲਾ ਕੇਸ ਹੈਗਾ ਵਾ, ਰਾਣੂ ਵਾਲਾ ਕੇਸ ਹੈਗਾ, ਇਹਨਾਂ ਦੇ ਵਿੱਚ ਤਾਂ ਐਨਸੀਬੀ ਜਾਂਚ ਕਰ ਸਕਦੀ ਹੈ। ਭੋਲੇ ਡਰੱਗ ਰੈਕਟ 'ਚ ਜਾਂਚ ਕੀਤੀ ਜਾ ਸਕਦੀ ਹੈ, ਐਨਸੀਬੀ ਉਹਦੇ 'ਚ ਇੰਟਰਸਟ ਲੈ ਸਕਦੀ ਹੈ ਬਈ, ਕਿਉਂਕਿ ਉਹਦੇ 'ਚ ਹਾਈ ਪ੍ਰੋਫਾਈਲ ਡਰੱਗ ਰੈਕਟ ਹੈਗਾ, ਉਹਦੇ 'ਚ ਕਿਹੜੇ ਕਿਹੜੇ ਬੰਦੇ ਇਨਵੋਲਵ ਹੈ, ਉਹਦੇ 'ਚ ਫੋਰਨ ਦੇ ਬੰਦੇ, ਵਿਦੇਸ਼ਾਂ ਬੰਦੇ ਇਨਵੋਲਵ ਹੈ, ਸੱਤਾ ਇਨਵੋਲਵ ਹੈ, ਪਿੰਦੀ ਇਨਵੋਲਵ ਹੈ, ਲਾਡੀ ਇਨਵੋਲਵ ਹੈਗਾ। ਇਸ ਕਰਕੇ ਉਹਦੇ ਵਿੱਚ ਜਾਂਚ ਵਿਖਪ ਪੱਧਰ ਦੇ ਉੱਤੇ ਜਾਣ ਦੀ ਜਦੋਂ ਸੰਭਾਵਨਾ ਹੁੰਦੀ ਹੈ, ਐਨਸੀਬੀ ਜਾਂ ਹੋਰ ਏਜੰਸੀਆਂ ਜਿਹੜੀਆਂ ਕੇਂਦਰ ਦੀਆਂ ਉਹ ਕੰਮ ਕਰਦੀਆਂ ਆ ਕੇ।
ਅੱਛਾ ਡਾਕਟਰ ਸਾਹਿਬ, ਇੱਕ ਟੈਕਨੀਕਲ ਮੇਰਾ ਸਵਾਲ ਹੋਰ ਹੈਗਾ ਆ, ਜੇ ਡਿਸਪ੍ਰੋਪੋਰਸ਼ਨੇਟ ਐਸੈਟਸ ਦੇ ਵਿੱਚ ਇਹ ਇਲਜ਼ਾਮ ਲੱਗੇ ਕਿ ਇਹ ਸਰਟਨ ਜਾਇਦਾਦ ਡਰੱਗ ਮਨੀ ਦੇ ਨਾਲ ਬਣਾਈ ਗਈ ਹੈ, ਫਿਰ ਕੋਈ ਇੰਟਰਫੇਰੈਂਸ ਹੋ ਸਕਦੀ ਹੈ?
ਨਹੀਂ, ਫਿਰ ਵੀ ਨਹੀਂ ਹੋ ਸਕਦੀ, ਫਿਰ ਵੀ ਮਨੀ ਲਾਂਡਰਿੰਗ ਆਏਗਾ, ਪੀਐਮਐਲਏ ਐਕਟ ਲੱਗੇਗਾ। ਐਨਸੀਬੀ ਡਰੱਗ ਦੀ ਐਨਡੀਪੀਐਸ ਦੀ ਜਾਂਚ ਕਰ ਸਕਦਾ ਹੈ। ਉਹ ਐਨਡੀਪੀਐਸ ਜਿਹਦੇ 'ਚ ਸੈਕਸ਼ਨ ਨਹੀਂ ਹੈਗਾ ਉਹਦੇ 'ਚ ਨਹੀਂ ਜਾ ਸਕਦਾ। ਇਹਦੇ 'ਚ ਜਿਹੜਾ ਲੱਗਿਆ ਹੋਇਆ ਸੈਕਸ਼ਨ ਹੈਗੇ ਆ, ਉਹ ਕਰਪਸ਼ਨ ਐਕਟ ਹੋ ਸਕਦਾ, ਉਹ ਦੂਜੇ ਸੈਕਸ਼ਨ ਹੋ ਸਕਦੇ ਆ। ਐਨਡੀਪੀਐਸ ਦਾ ਜਿਹੜਾ ਸੈਕਸ਼ਨ ਹੈਗਾ ਉਹ ਦੂਜਾ ਸੈਕਸ਼ਨ ਹੈਗਾ ਜਿਹੜਾ 2021 ਦੇ ਪਰਚੇ 'ਚ ਆ, ਉਹ 'ਚ ਜਾਂਚ ਕਰ ਸਕਦੀ ਹੈ।
ਲੇਕਿਨ ਜਿਹੜੇ ਮੰਨ ਲਓ ਹਜੇ ਤੱਕ ਤਾਂ ਵੈਸੇ ਪ੍ਰਤੱਖ ਪ੍ਰਮਾਣ ਇਹ ਆਇਆ ਨਹੀਂ ਕਿ ਇਹ ਜਿਹੜੀ ਬਿਕਰਮ ਮਜੀਠੀਏ ਦਾ ਜਿਹੜਾ ਐਮਪਾਇਰ ਖੜਾ ਹੋਇਆ ਐਡਾ, ਇਹਦੇ 'ਚ ਡਰੱਗ ਮਨੀ ਯੂਜ਼ ਹੋਈ ਆ। ਹਜੇ ਤੱਕ ਇਹ ਕੋਈ ਚੀਜ਼ ਇਦਾਂ ਦੀ ਜਨਤਕ ਨਹੀਂ ਹੋਈ ਕਿ ਹਾਂ, ਇੱਕ ਲਾਈਨ ਜਿਹੜੀ ਆਈ ਸੀਗੀ ਕਿ 35 ਲੱਖ ਰੁਪਈਏ ਇੱਕ ਸਟੇਟਮੈਂਟ ਹੈਗੀ ਸੀ ਕਿ ਬਿਕਰਮ ਮਜੀਠੀਆ ਨੂੰ ਦਿੱਤੇ ਗਏ ਆ, ਲੇਕਿਨ ਉਹ ਜਿਹੜੀ ਸਟੇਟਮੈਂਟ ਇਹ ਸੀ ਉਹ ਪੋਲੀਟੀਕਲ ਸਟੇਟਮੈਂਟ ਸੀ ਬਿੱਟੂ ਔਲਖ ਦੇ ਵੱਲੋਂ ਕਿ ਉਹ ਪੈਸੇ ਦਿੱਤੇ ਗਏ ਸੀ, ਚੋਣਾਂ ਸੀਗੀਆਂ ਉਸ ਵੇਲੇ, ਮੈਂ ਬਾਹਰ ਗਾਹੇ ਬਗਾਹੇ ਜਿਹੜਾ ਵਕਤ ਵਕਤ ਦੇ ਉੱਤੇ ਦਿੱਤੇ। ਤੇ ਉਹਦੇ ਵਿੱਚ ਜਿਹੜਾ ਇੱਕ ਜਿਹੜੀ ਜ਼ਮੀਨ ਦੀ ਰਜਿਸਟਰੀ ਜਿਹੜੀ ਆ ਉਹ ਪਾਲ ਸਿੰਘ ਵੱਲੋਂ ਹੋਈ ਹੈ ਗਨੀਵ ਕੌਰ ਦੇ ਨਾਂ ਤੇ। ਇਹ ਦੋ ਚੀਜ਼ਾਂ ਹੈਗੀਆਂ। ਅਦਰਵਾਈਜ਼ ਜੇ ਆਪਾਂ ਇੱਧਰਲੇ ਪਾਸੇ ਕਹੀਏ ਕਿ ਜੋ ਹੁਣ ਚੱਲ ਰਿਹਾ ਜ਼ਮੀਨ ਦਾ, ਜਾਇਦਾਦ ਦਾ, ਇਹਦੇ 'ਚ ਹਜੇ ਤੱਕ ਤਾਂ ਨਾ ਤਾਂ ਰੂਲਿੰਗ ਪਾਰਟੀ ਵੱਲੋਂ, ਨਾ ਵਿਜੀਲੈਂਸ ਬਿਊਰੋ ਵੱਲੋਂ, ਨਾ ਵਿਜੀਲੈਂਸ ਬਿਊਰੋ ਦੇ ਜਿਹੜੇ ਵਕੀਲ ਨੇ ਸੌਫਟ, ਉਹਨਾਂ ਵੱਲੋਂ ਕੋਈ ਇਦਾਂ ਦੀ ਚੀਜ਼ ਜਨਤਕ ਕੀਤੀ ਨਹੀਂ ਗਈ ਜਿਹਦੇ 'ਚ ਪਤਾ ਲੱਗੇ ਕਿ ਇਹ ਜਿਹੜਾ ਪੈਸਾ ਇਹਦੇ 'ਚ ਇਹਨਾਂ ਕੋਲੋਂ 540 ਕਰੋੜ ਦਾ ਦਾਅਵਾ ਕਰ ਰਹੇ ਨੇ, ਇਹਦੇ 'ਚ ਡਰੱਗ ਮਨੀ ਹੈਗੀ ਹੈ। ਹਜੇ ਤੱਕ ਇਦਾਂ ਦੀ ਕੋਈ ਗੱਲ ਸਾਹਮਣੇ ਨਹੀਂ ਆਈ।
ਪਰ ਡਾਕਟਰ ਸਾਹਿਬ, ਇਸ ਗੱਲ ਨੂੰ ਵੀ ਰੂਲ ਆਊਟ ਨਹੀਂ ਕੀਤਾ ਜਾ ਸਕਦਾ ਕਿ ਕੇਂਦਰ ਦੀ ਏਜੰਸੀ ਜਿਹੜੀ ਐਨਸੀਬੀ ਹੈ ਉਹ ਡਰੱਗ ਮਾਮਲੇ ਦੇ ਵਿੱਚ ਜਾਂਚ ਕਰਨਾ ਚਾਹੁੰਦੀ ਹੈ ਔਰ ਸਪੈਸ਼ਲੀ bikram singh majithia ਬਾਰੇ?
ਨਹੀਂ, ਇਹ ਦੇਖੋ ਪਤਾ ਕੀ ਹੈ, ਪਹਿਲੀ ਗੱਲ ਤਾਂ ਧਿਆਨ ਨਾਲ ਸਮਝ ਲਓ, ਜੇ ਬਿਕਰਮ ਮਜੀਠੀਆ ਦੇ ਖਿਲਾਫ ਜਾਂਚ ਕਰਨੀ ਹੋਵੇ, ਜਿਹੜਾ ਅੱਜ ਡੀਏ ਦਾ ਪਰਚਾ ਦਰਜ ਹੋਇਆ ਵਿਜੀਲੈਂਸ ਨੇ ਕੀਤਾ, ਇਹ ਤਾਂ ਈਡੀ ਦਾ ਪਰਚਾ ਬਣਦਾ ਸੀ। ਈਡੀ ਨੇ ਤਾਂ 2018 'ਚ ਮੁਕੰਮਲ ਕਰ ਲਈ ਰਿਪੋਰਟ। ਈਡੀ ਨੇ ਤਾਂ ਇੱਕ ਵਾਰ ਸੰਮਨ ਕਰਕੇ ਬਿਕਰਮ ਮਜੀਠੀਆ ਨੂੰ ਬੁਲਾਇਆ ਹੀ ਨਹੀਂ ਦੁਬਾਰਾ। ਇਹ ਜਿਹੜੀਆਂ ਟ੍ਰੇਲਸ ਹੈਗੀਆਂ ਮਨੀ ਦੀਆਂ, ਇਹ 2012 ਤੋਂ ਬਾਅਦ ਦੀਆਂ ਟ੍ਰੇਲਸ 2012 ਤੋਂ 2008-9 ਤੋਂ ਸ਼ੁਰੂ ਹੋਈਆਂ ਹੋਈਆਂ ਤੇ 2016 ਤੱਕ ਦੀਆਂ ਗਈਆਂ ਹੋਈਆਂ। ਇਹਨਾਂ ਦੇ ਵਿੱਚ ਟ੍ਰੇਲ ਤਾਂ ਇਹ ਪੈਸੇ ਬਾਰੇ ਤਾਂ ਈਡੀ ਨੇ ਆਪ ਫਾਈਲ ਆਪ ਬੰਦ ਕੀਤੀ ਹੈਗੀ ਆ। ਔਰ ਜੇ ਤੁਸੀਂ ਦੂਜੀ ਗੱਲ ਸੁਣੋ ਬਈ ਈਡੀ ਅਗਰ ਇਹਦੇ ਵਿੱਚ ਜਿਹੜੀਆਂ ਕੰਪਨੀਆਂ ਨੇ ਵਿਦੇਸ਼ਾਂ ਤੋਂ ਫੰਡ ਕੀਤੇ, ਇਹਨਾਂ ਦੇ ਸ਼ੇਅਰ ਖਰੀਦੇ ਆ, ਉਹ ਈਡੀ ਉਹਦੇ 'ਚ ਕੰਮ ਕਰ ਸਕਦੀ ਸੀ ਪੀਐਮਐਲਏ 'ਚ, ਪਰ ਨਹੀਂ ਕੀਤਾ ਉਹਨਾਂ ਨੇ। ਉਹਨਾਂ ਨੇ ਆਪ ਫਾਈਲ ਬੰਦ ਕੀਤੀ। ਕੇਂਦਰ ਦੀ ਏਜੰਸੀਆਂ ਨੇ ਜਿਹੜਾ ਇਹਦੇ 'ਚ ਮੈਨੂੰ ਨਹੀਂ ਲੱਗਦਾ ਬਈ ਕੋਈ ਇਹ ਜਿਹੜਾ ਵਾ ਰਵੱਈਆ ਜਿਹੜਾ ਉਹ ਇੱਕ ਬੜਾ ਸਖਤ ਰਵੱਈਆ ਅਖਤਿਆਰ ਕੀਤਾ ਉਹਨਾਂ ਨੇ ਆਪਣੀ, ਜਿਵੇਂ ਬਾਕੀਆਂ ਨੂੰ ਕਨਵਿਕਸ਼ਨ ਕਰਾਤੀ, ਬਿੱਟੂ ਔਲਖ ਨੂੰ ਕਰਾਤੀ, ਜਗਜੀਤ ਚਹਿਲ ਨੂੰ ਕਰਾਤੀ, ਪਰ ਇਹਦੇ ਵਿੱਚ ਉਹਨਾਂ ਨੇ ਬਰੀਕੀ ਨਾਲ ਜਾਂਚ ਹੀ ਨਹੀਂ ਕੀਤੀ, ਅੱਗੋਂ ਗਹਿਰਾਈ 'ਚ ਗਏ ਨਹੀਂ ਗੇ। ਉਹੀ ਜਿਹੜੀਆਂ ਚੀਜ਼ਾਂ ਫਾਈਂਡਿੰਗਸ ਹੈਗੀਆਂ, ਉਹ ਹੁਣ ਵਿਜੀਲੈਂਸ ਨੇ ਪਰਚਾ ਹੁਣ ਦਿੱਤਾ ਆ ਕੇ।
ਮਤਲਬ ਡਾਕਟਰ ਸਾਹਿਬ, ਇਹ ਮੰਨ ਲਈਏ ਕਿ ਹੁਣ ਜੇ ਐਨਸੀਬੀ ਇਹ ਚੁੱਕਦੀ ਵੀ ਹੈ ਮੁੱਦਾ, ਇਹ ਚੁੱਕਣਾ ਚਾਹੁੰਦੀ ਵੀ ਸੀ, ਉਹ ਡਰੱਗ ਮਾਮਲੇ ਦੀ ਫਾਈਲ ਨੂੰ ਬੰਦ ਕਰਨਾ ਚਾਹੁੰਦੀ ਸੀ?
ਨਹੀਂ, ਬੰਦ ਨਹੀਂ। ਦੇਖੋ ਗੱਲ ਪਤਾ ਕੀ ਹੈ, ਇੱਕ ਗੱਲ ਨੂੰ ਪਹਿਲਾਂ ਕਲੀਅਰ ਸਮਝ ਲਓ, ਜਿਹਦੇ ਵਿੱਚ ਏਜੰਸੀਆਂ ਇਨਵੋਲਵ ਹੋ ਜਾਣ ਵੱਖ-ਵੱਖ, ਉਸ ਕੇਸ 'ਚ ਕੋਈ ਹੈਂਕੀ ਫੈਂਕੀ ਨਹੀਂ ਹੋ ਸਕਦਾ। ਹਾਂ, ਤੁਸੀਂ ਜਿਵੇਂ ਮਨੀ ਲਾਂਡਰਿੰਗ ਦਾ ਸਿਰਫ ਤੇ ਸਿਰਫ ਈਡੀ ਕੋਲ ਅਧਿਕਾਰ ਹੈ ਚੈੱਕ ਕਰਨ ਦਾ, ਤੇ ਉਹਦੇ ਵਿੱਚ ਉਹ ਕੁਝ ਵੀ ਕਰ ਸਕਦੇ ਆ। ਉਹਦੇ 'ਚ ਅੱਗੋਂ ਨਹੀਂ ਤਫਤੀਸ਼ ਕਰਨਾ ਚਾਹੁੰਦੇ, ਬੰਦ ਕਰ ਦਿੰਦੇ 2018 'ਚ ਫਾਈਲ, ਕਹਿੰਦੇ ਸਾਡੀ ਤਫਤੀਸ਼ ਮੁਕੰਮਲ। ਉਹ ਕਿਉਂਕਿ ਮਨੀ ਲਾਂਡਰਿੰਗ ਦੇ ਬਾਰੇ ਈਡੀ ਤੋਂ ਇਲਾਵਾ ਕੋਈ ਦੂਜੀ ਏਜੰਸੀ ਜਾਂਚ ਨਹੀਂ ਕਰ ਸਕਦੀ। ਹੁਣ ਜਿਹੜਾ ਡਰੱਗ ਕੇਸ ਹੈ, ਡਰੱਗ ਕੇਸ 'ਚ ਪੰਜਾਬ ਪੁਲਿਸ ਵੀ ਜਾਂਚ ਕਰ ਸਕਦੀ ਹੈ, ਇੱਥੋਂ ਦੀਆਂ ਕਾਊਂਟਰ ਇੰਟੈਲੀਜੈਂਸੀਜ਼ ਵੀ ਕਰ ਸਕਦੀਆਂ। ਡਰੱਗ ਦੇ ਵਿੱਚ BSF ਦੀ ਇੰਟੈਲੀਜੈਂਸ ਸਰਵਿਸਿਜ਼ ਵੀ ਜਾਂਚ ਕਰ ਸਕਦੀ ਹੈ, ਉਹ ਵੀ ਪੂਰੀਆਂ ਰਿਪੋਰਟ ਬਣਾ ਸਕਦੀਆਂ। IB ਵੀ ਬਣਾਏਗੀ, ਇੰਟੈਲੀਜੈਂਸ ਬਿਊਰੋ, ਔਰ ਉਸ ਤੋਂ ਇਲਾਵਾ ਨਾਰਕੋਟਿਕਸ ਕੰਟਰੋਲ ਬਿਊਰੋ ਵੀ ਬਣਾਏਗੀ। ਤੇ ਇਹਦੇ ਵਿੱਚ ਜਿਹਦੇ 'ਚ 8 ਏਜੰਸੀਆਂ ਇਨਵੋਲਵ ਹੋ ਜਾਣ, ਤੇ ਮੈਨੂੰ ਇਹ ਦੱਸੋ ਉਸ ਦੇ ਵਿੱਚ ਕਿਹੜਾ ਅਫਸਰ ਹੈਂਕੀ ਫੈਂਕੀ ਦੀ ਜ਼ਿੰਮੇਵਾਰੀ ਲਊਗਾ? ਹੈਂਕੀ ਫੈਂਕੀ ਕੋਈ ਨਹੀਂ ਜ਼ਿੰਮੇਵਾਰੀ ਹੁੰਦੀ, ਲੈਂਦਾ ਹੀ ਕੋਈ ਨਹੀਂਗਾ। ਹੁਣ ਮੰਨ ਲਓ 2021 ਦਾ ਪਰਚਾ ਦਰਜ ਹੈਗਾ ਜਿਹੜਾ ਬਿਕਰਮ ਮਜੀਠੀਆ ਤੇ ਦਰਜ ਆ, ਉਹਦੀ ਤਫਤੀਸ਼ ਤੁਹਾਡੇ ਕੀ ਕਹਿ ਲਓ ਉਸ FIR ਤੇ ਨਜ਼ਰ ਨਹੀਂ ਉਹਦੀ, ਉਸ FIR ਤੇ ਸਾਰੀ ਏਜੰਸੀਆਂ ਦੀ ਨਜ਼ਰ ਹੈ, ਉਹ 'ਚ NDPS section ਲੱਗਾ ਹੋਇਆ। ਲੇਕਿਨ ਗੱਲ ਇਹ ਹੈ ਕਿ ਉਹਦੇ ਵਿੱਚ ਹਜੇ ਤੱਕ ਫੈਕਟਸ ਔਰ ਫਾਈਂਡਿੰਗ ਆਈਆਂ ਹੀ ਕੁਛ ਨਹੀਂ ਗਈਆਂ, ਤਫਤੀਸ਼ ਹੀ ਨਹੀਂ ਹੋਈ, ਮਾਮਲਾ ਹੀ ਨਹੀਂ ਅੱਗੇ ਚੱਲਿਆ ਤੇ ਚਲਾਨ ਹੀ ਨਹੀਂ ਪੇਸ਼ ਹੋਇਆ, ਸਜ਼ਾ ਤਾਂ ਦੂਰ ਦੀ ਗੱਲ ਹੈ।
ਅੱਛਾ ਡਾਕਟਰ ਸਾਹਿਬ, ਹੁਣ ਗਨੀਵ ਕੌਰ ਮਜੀਠੀਆ ਤੇ ਵੀ ਮੈਂ ਆਉਣਾ ਚਾਹੁੰਦਾ। ਖਾਸ ਤੌਰ ਦੇ ਉੱਤੇ ਇੱਕ ਸਵਾਲ ਖੜਾ ਹੋ ਰਿਹਾ ਸੀ ਕਿ ਸ਼ਾਇਦ bikram singh majithia ਤੋਂ ਬਾਅਦ ਗਨੀਵ ਕੌਰ ਨੂੰ ਵੀ ਸਮਨਿੰਗ ਕੀਤੀ ਜਾਵੇ। ਇਸ ਬਾਰੇ ਜਦੋਂ ਚਰਚਾਵਾਂ ਚੱਲੀਆਂ ਤੇ ਅਸੀਂ ਦਮਨਵੀਰ ਸਿੰਘ ਨੂੰ ਵੀ ਕਾਲ ਕੀਤੀ, ਪਰ ਉਹਨਾਂ ਨੇ ਇਸ ਉੱਤੇ ਇਨਕਾਰ ਕਰ ਦਿੱਤਾ ਕੋਈ ਵੀ ਜਵਾਬ ਦੇਣ ਤੋਂ। ਪਰ ਹੁਣ ਸਵਾਲ ਉੱਥੇ ਦਾ ਉੱਥੇ ਹੀ ਹੈ ਕਿ ਕੀ ਹੁਣ ਗਨੀਵ ਕੌਰ ਨੂੰ ਵੀ ਬੁਲਾਇਆ ਜਾਊਗਾ?
ਦੇਖੋ, ਇਹ ਵਿਜੀਲੈਂਸ ਬਿਊਰੋ ਤੇ ਡਿਪੈਂਡ ਕਰਦਾ, ਉਹਨਾਂ ਦੀ ਜਾਂਚ ਦੇ ਵਿੱਚ ਅਗਰ ਇਹ ਲੱਗੇਗਾ ਕਿ ਗਨੀਵ ਕੌਰ ਮਜੀਠੀਆ ਜਿਹੜੇ ਹੈ ਇਹਨਾਂ ਦੇ ਨਾਂ ਦੇ ਉੱਤੇ ਪ੍ਰਾਪਰਟੀਆਂ ਖਰੀਦੀਆਂ ਗਈਆਂ, ਜਾਂ ਮੰਨ ਲਓ ਜਿਵੇਂ ਇਹਨਾਂ ਦੀ ਰੂਲਿੰਗ ਪਾਰਟੀ ਦੇ ਲੋਕ ਕਹਿੰਦੇ ਆ ਵੀ 1.5 ਕਰੋੜ ਆਇਆ, ਕੰਪਨੀ ਬਾਅਦ ਚ ਬੰਦ ਹੋ ਗਈ, ਕਰੋੜ ਰਹਿ ਗਿਆ। ਜੇ ਵਿਜੀਲੈਂਸ ਬਿਊਰੋ ਇਸ ਚੀਜ਼ 'ਚ ਸਮਝੇਗਾ ਕਿ ਉਹ ਸਾਨੂੰ ਇਸ ਮਨੀ ਟ੍ਰੇਲ ਨੂੰ ਇਹ ਪੈਸਾ ਕਿਹੜੀਆਂ ਕੰਪਨੀਆਂ ਨੇ ਦਿੱਤਾ, ਇਹਨਾਂ ਨੂੰ ਕਿਉਂ ਆਈਆਂ ਇਹਨਾਂ ਕੋਲ, ਬਿਕਰਮ ਮਤਲਬ ਗਨੀਵ ਕੌਰ ਮਜੀਠੀਆ ਦੀ ਕਿਉਂ 1.5 ਕਰੋੜ ਦੀ ਇਹ ਟ੍ਰਾਂਜੈਕਸ਼ਨ ਹੋਈ, ਬਈ ਕਿਉਂ ਕੰਪਨੀ ਨੇ ਇਹਨਾਂ ਨਾਲ ਖੋਲ੍ਹੀ ਗਈ, ਇੱਥੇ ਕੰਮ ਕੀਤਾ ਗਿਆ, ਬਾਅਦ 'ਚ ਕੰਪਨੀ ਕਿਉਂ ਬੰਦ ਹੋਈ, ਉਹ ਬੁਲਾ ਲੈਣਗੇ। ਲੇਕਿਨ ਜੇ ਉਹਨਾਂ ਨੂੰ ਤਫਤੀਸ਼ ਦੇ ਵਿੱਚ ਜ਼ਰੂਰਤ ਨਾ ਮਹਿਸੂਸ ਹੋਈ ਤਾਂ ਕੋਈ ਜ਼ਰੂਰਤ ਨਹੀਂ ਹੈਗੀ। ਹਜੇ ਤੱਕ ਜੋ ਮੈਨੂੰ ਲੱਗ ਰਿਹਾ, ਹਜੇ ਤੱਕ ਜੋ ਸਾਰਾ ਕੇਸ ਹੈ ਨਾ, ਉਹ ਬਿਕਰਮ ਮਜੀਠੀਆ 'ਤੇ ਫੋਕਸ ਹੋ ਰਿਹਾ, ਬਿਕਰਮ ਮਜੀਠੀਆ ਦੇ ਹੀ ਆਮਦਨ ਤੋਂ ਵੱਧ ਜਾਇਦਾਦ ਦੇ ਉੱਤੇ ਫੋਕਸ ਹੋ ਰਿਹਾ, ਕਿਉਂਕਿ ਬੜਾ ਲੰਬਾ ਸਬਜੈਕਟ ਹੈਗਾ, ਇਹ ਛੋਟਾ ਨਹੀਂ ਹੁੰਦਾ ਵੀ ਠੀਕ ਆ ਯਾਰ ਪ੍ਰਾਪਰਟੀ ਲੱਭ ਗਈ। ਦੇਖੋ, ਜੇ ਹਿਮਾਚਲ ਪ੍ਰਾਪਰਟੀ ਹੈਗੀ ਹੈ ਜਾਂ ਉੱਥੋਂ ਇੱਕ ਲੇਡੀ ਦੇ ਹੋਰ ਦਸਤਾਵੇਜ਼ ਮਿਲੇ ਆ, ਉਹ ਸਾਰਾ ਉਹਨਾਂ ਨੂੰ ਖੰਗਾਲਣਾ ਪੈਣਾ, ਲੇਡੀ ਕੌਣ ਹੈ, ਉਹਦਾ ਕੀ ਨੈਟਵਰਕ ਹੈ, ਪ੍ਰਾਪਰਟੀਆਂ ਦੇ ਕਾਗਜ਼ ਲੈਣੇ ਪੈਣੇ ਆ, ਨਿਸ਼ਾਨਦੇਹੀਆਂ ਕਰਾਉਣੀਆਂ ਪੈਣੀਆਂ, ਮਾਰਕੀਟ ਵੈਲਿਊਏਸ਼ਨ ਕਰਾਉਣੀ ਪੈਣੀ ਹੈ, ਸਰਕਾਰੀ ਵੈਲਿਊਏਸ਼ਨ ਕਰਾਉਣੀ ਪੈਣੀ ਹੈ, ਉਹ ਪੈਸੇ ਦੇ ਸੋਰਸ ਤਿਆਰ ਕਰਨੇ ਪੈਣੇ। ਇਹ ਕੋਈ ਇੱਕ ਦਿਨ ਦਾ ਕੰਮ ਨਹੀਂ ਹੈ, ਮਹੀਨੇ ਬੱਧੀ ਲੱਗਦੇ ਇਹਨਾਂ 'ਚ। ਹਜੇ ਤੱਕ ਤਾਂ ਇਹ ਹੋਣਾ ਵੀ ਚਲੋ ਅਸੀਂ ਬਿਕਰਮ ਮਜੀਠੀਏ ਦਾ ਚਲਾਨ ਜਿੰਨੀ ਛੇਤੀ ਹੁੰਦਾ ਪੇਸ਼ ਕਰੀਏ, ਉਹਦੀ ਤਿਆਰੀ ਚੱਲ ਰਹੀ ਹੋਣੀ ਆ, ਉਹਦੇ ਉੱਤੇ ਡਾਕੂਮੈਂਟੇਸ਼ਨ ਦੇ ਪੂਰੇ ਕੰਮ ਚੱਲ ਰਹੇ ਹੋਣੇ ਆ। ਹਜੇ ਗਨੀਵ ਕੌਰ ਮਜੀਠੀਆ ਦਾ ਸਬਜੈਕਟ ਜਿਹੜਾ ਉਹ ਬਾਹਰਲਾ ਸਬਜੈਕਟ ਹੈਗਾ, ਜੇ ਸੈਕੰਡਰੀ ਹੈ ਉਹ।
ਠੀਕ ਹੈ, ਬਿਲਕੁਲ। ਇਹ ਹੁਣ ਸਮਾਂ ਦੱਸੇਗਾ ਕਿ ਗਨੀਵ ਕੌਰ ਨੂੰ ਬੁਲਾਇਆ ਜਾਂਦਾ ਕਿ ਨਹੀਂ, ਔਰ ਖਾਸ ਤੌਰ ਦੇ ਉੱਤੇ NCB ਦੀ ਕੀ ਭੂਮਿਕਾ ਰਹਿੰਦੀ ਹੈ, ਉਹਦੇ ਉੱਤੇ ਵੀ ਨਿਗਾਹ ਰਹੂਗੀ। ਉਦੋਂ ਤੱਕ ਲਈ ਮੇਰੇ ਨਾਲ ਕੈਮਰਾਮੈਨ ਜਸਪ੍ਰੀਤ ਸਿੰਘ, ਮੈਂ ਸਾਹਿਬ ਸਿੰਘ, ਤੁਸੀਂ ਬਣੇ ਰਹੋ Oneindia Punjabi ਤੇ।